Hello guys, welcome to our new vlog. ਮੈਂ ਹੁਣੇ ਹੁਣੇ ਆਇਆ ਪੇਪਰ ਦੇ ਕੇ। ਆ ਮੇਰਾ ਦਾਦਾ ਆਇਆ ਹੁਣੇ ਹੁਣੇ ਪੱਟੀ ਤੋਂ। ਮੇਰਾ ਪਾਪਾ ਲੱਗਾ ਜੀ ਉਧਰ ਮਿਸਤਰੀਗਿਰੀ ਕਰਨ। ਉਹ ਜੋੜ ਲੱਗਾ ਟਾਇਰ ਤੇ ਦਾਦੀ ਮੇਰੀ ਬੈਠੀ ਧੁੱਪੇ ਅੱਧੀ ਛਾਵੇਂ। ਤੇ ਚਲੋ ਜੀ, ਹੁਣ ਆਪਾਂ ਦਾਦਾ ਮੇਰਾ ਚੱਲਿਆ ਜੀ ਡਿੱਗ। ਆ ਵੀ ਛਾਵਾ ਵੀ ਛਾਵਾ, ਬਾਜ ਬਾਜ।
ਇਹ ਵੀ ਨਾਲ ਦੇ 17।
ਬੁੱਢਾ ਬੁੜੀ ਨਾਲ ਸੋਹਣਾ, ਬੁੜੀ ਬੁੱਢੇ ਨਾਲ ਸੋਹਣੀ, ਰੱਬ ਨੇ ਬਣਾਈ ਇਹਨਾਂ ਦੀ ਜੋੜੀ।
ਨਾ ਜੀ ਨਾ, ਇੱਧਰ ਆ। ਉਹਨਾਂ ਦੇ ਹਾਲੇ 17 ਹੋਣਾ, ਉਹ 80 ਦੀ ਹੋ ਜਾਣੀ।
ਹਾਂ, ਬੁੱਢਾ ਸਾਡਾ 17 ਦਾ ਤੇ ਬੁੱਢੀ ਸਾਡੀ 80 ਦੀ ਹੋ ਗਈ ਆ, ਪਰ ਆਪ ਤੇ ਸਮਝੀ ਚੂਰੀ ਨੇ ਵੀ।
ਬੁੱਢੀ ਵੇਖ ਕੀ ਖਾਂਦੀ, ਵਿਖਾ ਸਹੀ ਬੁੱਢੜੀ ਕੀ ਖਾਂਦੀ ਸਿਰਹਾਣੇ ਰੱਖ ਕੇ, ਵੇਖ ਲਓ ਪੋਤਰੇ ਨੇ।
ਇਹ ਖੁਰਾਕਾਂ ਵਾ ਪੁਰਾਣੀਆਂ, ਐ ਥੋੜਾ 80-80 ਸਾਲ ਜੀ ਪੈਂਦੇ ਲੋਕੀ। ਖੁਰਾਕਾਂ ਪੁਰਾਣੀਆਂ, ਮਟਰੀਆਂ ਖਾਂਦੇ ਆ। ਆਹ ਜਿਹੜੀ ਮਟਰੀ ਨਾ, ਇਹ ਪੈਟਰੋਲ ਤੋਂ ਵੀ ਮਾੜੇ ਤੇਲ ਚ ਤਲਦੇ ਆ। ਇਹ ਤੋਂ ਚੰਗਾ ਪੈਟਰੋਲ ਤਲ ਦੋ।
ਗੰਦੇ।
ਬੜੇ ਗਲਦੇ ਤਾਂ ਉਹ ਖਾਂਦੇ ਆ।
ਭਈਏ ਬਣਾਉਂਦੇ ਆ।
ਭਈਆ ਕਿਤੇ ਬੰਦੇ ਨਹੀਂ ਹੁੰਦੇ ਜੇ ਆਪਾਂ ਨੂੰ ਵੇਖਦੇ ਹਰਿਆਣੇ ਦੇ ਹੋਏ ਫੇਰ।
ਮੇਰਾ ਵੀ ਸਮੋਸੇ ਖਾਣ ਨੂੰ ਬੜਾ ਜੀ ਕਰਦਾ ਹੈ, ਪਰ ਕਰਦੇ ਕਿ ਫਿਰ ਉੱਥੋਂ ਦੇ ਖਾਣ ਨੂੰ ਜਿਹੜੇ ਚਿੱਟੇ ਚਿੱਟੇ ਹੋਣ।
ਕੱਚੇ ਲਿਆ ਕੇ ਦੇ ਦਿੰਦੇ ਇਹਨੂੰ।
ਨਹੀਂ, ਇਹਨੂੰ ਪਤਾ ਕਿੱਥੋਂ ਦੇ ਹੁੰਦੇ ਆ।
ਮੈਨੂੰ ਪਤਾ।
ਨਾਲ ਖਵਾਉਂਗਾ ਜਿੱਦਾਂ ਤਰਨ ਤਾਰਨ ਜਾਂਦੇ ਹੋ ਨਾ ਕਦੇ, ਤੈਨੂੰ ਦੱਸ ਚੇਤਾ ਕਰਾ ਦੇ।
ਜਿੱਦਣ ਆਪਾਂ ਬਟਾਲੇ ਜਾਣਾ ਹੁਣ, ਹੈਂ, ਖਵਾ ਕੇ ਜਾਣਾ ਈ 100%। ਤੇ ਗਾਇਸ, ਸਾਡਾ ਕੈਮਰਾ ਤੁਹਾਨੂੰ ਪਤਾ ਬੜਾ ਸਾਫ਼ ਹੋ ਗਿਆ ਨਾ ਅੱਗੇ ਨਾਲੋਂ। ਹਾਂਜੀ, ਇਹ ਸਾਡਾ ਆਈਫੋਨ ਹੀ, ਇਹ ਸਾਡਾ ਵੀਵੋ ਵਾਲਾ ਫੋਨ ਜੇ। ਤੇ ਦੱਸੋ ਜੀ ਤੁਹਾਡੇ ਭਰਾ ਨੇ
ਨਾ ਸਾਰ ਲਿਆ। ਆਹ 6 ਦਿਨਾਂ ਦੀ ਮਲਾਈ, ਇਹਦਾ ਅਸੀਂ ਕੱਢਾਂਗੇ ਘਿਓ। ਤੁਹਾਨੂੰ ਦੱਸਦੇ ਹਾਂ ਕਿੰਨਾ ਨਿਕਲੇਗਾ। ਆਹ ਦੇਖ ਸਕਦੇ ਹੋ ਜੀ, ਇਹ 'ਚ ਨਿਕਲੇਗਾ ਕਿ ਨਹੀਂ? ਚਮਚ ਨਾਲ ਕੱਢਣੀ ਪੈਣੀ। ਇਹ ਛੋਟਾ ਬਰਤਨ, ਇਹ 'ਚ ਹੋਣਾ ਨਹੀਂ। ਇਹਨੂੰ ਰਾਤ ਨੂੰ ਜਾਗ ਲਾ ਕੇ ਰੱਖਿਆ ਸੀ ਤੇ ਹੁਣ ਇਹਦੀ ਅਸੀਂ ਕੱਢਾਂਗੇ, ਸਿਰਫ ਮਲਾਈ ਹੈ ਤੇ ਕੱਢਦੇ ਹਾਂ ਅਸੀਂ। ਇੱਕ ਮਿੰਟ, ਤੁਹਾਨੂੰ ਮੈਂ ਦੱਸਦੀ ਹਾਂ। ਦੇਖਿਓ, ਕੱਢ ਲਿਆ ਨਾ। ਸਾਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਇਹਨੂੰ ਅਸੀਂ ਰਿੜਕਾਂਗੇ, ਫਿਰ ਇਹਦਾ ਬਣਾਵਾਂਗੇ ਘਿਓ। ਬਾਅਦ ਚ ਗੁੰਨ ਲੈਣਾ ਆਟਾ।
ਪਾਣੀ ਕਤ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਹੁਣ ਟਾਈਮ ਹੋ ਗਿਆ ਹੈ, 10 ਵੱਜ ਚੁੱਕੇ ਨੇ ਤੇ ਮੈਂ ਕਰਨ ਲੱਗੀ ਹਾਂ ਕਲੀਨਿੰਗ ਤੇ ਮੈਂ ਸੋਚਿਆ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਸ਼ੇਅਰ। ਤੇ ਨਾਲ ਫਰੈਂਡ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ। ਤੇ ਨਾਲ ਦੀ ਨਾਲ ਫਰੈਂਡ, ਜੇ ਸਾਡੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤੇ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ, ਤੇ ਜੋ ਕਿ ਅਸੀਂ ਹੋਰ ਕੰਮ ਕਰਨ ਲਈ ਅੱਗੇ ਵਧੀਏ। ਸਾਨੂੰ ਤੁਹਾਡਾ ਹੌਸਲਾ ਬਹੁਤ ਜ਼ਰੂਰੀ ਹੈ ਤੇ ਨਾਲੇ ਨਾ ਸਾਨੂੰ ਲੋੜ ਵੀ ਹੈ ਬਹੁਤ ਜ਼ਿਆਦਾ, ਤੁਹਾਨੂੰ ਆਪਾਂ ਐਵੇਂ ਕਹੀਏ। ਤੇ ਠੀਕ ਹੈ ਫਰੈਂਡ, ਹੁਣ ਮੈਂ ਕਰ ਰਹੀ ਸੀ ਕਲੀਨਿੰਗ, ਸ਼ੁਰੂ ਕਰਨ ਲੱਗੀ ਸੀ ਅਜੇ। ਕਿਚਨ ਦੇ ਮੈਂ ਬਰਤਨ ਬੁਰਤਨ ਸਭ ਸਾਫ਼ ਕਰ ਲਏ ਨੇ ਤੇ ਆਟਾ ਗੁੰਨ ਲਿਆ ਹੈ, ਲਾਣੇ ਆ ਫੁਲਕੇ। ਤੇ ਪਰ ਪਹਿਲਾਂ ਤੁਹਾਨੂੰ ਮੈਂ ਦਿਖਾਨੀ ਆ ਘਰ ਦੇ ਹਾਲਾਤ, ਹਾਲਾਤ ਮਤਲਬ ਕਿ ਖਲਾਰੇ ਕਿੰਨੇ ਕੁ ਪਏ ਨੇ ਤੇ ਕਿੰਨੇ ਕੁ ਨਹੀਂ ਪਏ। ਰੋਜ਼ ਹੀ ਕਰੀਦੀ ਆ, ਪਰ ਫਿਰ ਵੀ ਵਿਹੜੇ ਸਾਫ਼ ਕਰ ਚੁੱਕੀ ਸੀ ਇਸ ਵਕਤ ਧੁੱਪ ਚੜ੍ਹਨ ਤੋਂ ਪਹਿਲਾਂ 7 ਕੁ ਵਜੇ ਚਾਹ ਪੀ ਕੇ। ਤੇ ਹਜੇ ਛੁੱਟੀਆਂ, ਬੱਚਾ ਨਹੀਂ ਜਾਂਦਾ ਸਕੂਲ। ਤੇ ਠੀਕ ਹੈ ਫਰੈਂਡ, ਮੈਂ ਤੁਹਾਨੂੰ ਦਿਖਾਨੀ ਆ ਤੇ ਇੱਕ ਵਾਰੀ ਫਿਰ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਆ ਦੇਖਿਓ ਫਰੈਂਡ, ਹਜੇ ਨਾ ਅਸੀਂ ਆ ਗਰਮ ਬੈੱਡ ਸ਼ੀਟ ਚੱਕਣੀ ਹੈ, ਬਾਕੀ ਸਾਰੇ ਅਸੀਂ ਕਮਰਿਆਂ ਦੀ ਚੱਕ ਲਈ ਹੈ, ਸਿਰਫ ਇਹਦੀ ਰਹਿ ਗਈ ਹੈ। ਇਹਦੀ ਵੀ ਤਾਂ ਰਹਿ ਗਈ ਹੈ ਕਿਉਂਕਿ ਅਸੀਂ ਏਸੀ ਦੀ ਕਰਨੀ ਹੈ ਸਰਵਿਸ, ਆਪ ਹੀ ਅਸੀਂ ਕਰ ਲੈਂਦੇ ਹਾਂ। ਤੇ ਜੇ ਮੈਂ ਚਾਦਰ ਚੱਕ ਕੇ ਨਾ ਇੱਥੋਂ ਏਸੀ ਇੱਥੇ ਰੱਖਦੇ ਹੁੰਦੇ ਆ, ਉਹਦੇ ਨਾਲ ਮੇਰਾ ਥੋੜ੍ਹਾ ਜਿਹਾ ਖਲਾਰਾ ਪੈ ਜਾਣਾ ਹੈ। ਤੇ ਇਸ ਕਰਕੇ ਮੈਂ ਚਾਹੁੰਦੀ ਹਾਂ ਅੱਜ ਭਲਕ ਤੱਕ ਇਹ ਕਰ ਲੈਣ ਤੇ ਫਿਰ ਮੈਂ ਵੀ ਅੰਦਰ ਦੀ ਇੱਕ ਵਾਰੀ ਡੀਪ ਕਲੀਨਿੰਗ ਕਰਾਂਗੀ। ਤੇ ਆ ਦੇਖੋ, ਹਜੇ ਤੇ ਪੂਰਾ ਖਲਾਰਾ ਕੇ ਪਿਆ ਹੋਇਆ ਏ। ਤੇ ਤੁਹਾਨੂੰ ਦਿਖਾਨੀ ਆ ਹੋਰ ਮੇਰੇ ਕਿੰਨੇ ਕਾ। ਉਹ ਵੀ ਫਰੈਂਡ, ਅਸੀਂ ਸਾਰੀ ਉੱਧਰਲੀ ਕਲੀਨਿੰਗ ਕਰ ਚੁੱਕੇ ਆ। ਇੱਕ ਦਿਨ ਨਾ ਮੈਂ ਇੱਥੇ ਵੀ ਕਾਟਨ ਦੀ ਬੈੱਡਸ਼ੀਟ ਵਿਛਾਤੀ ਆ, ਆ ਡੈਡੀ ਜੀ ਵਾਲੇ ਰੂਮ 'ਚ ਵੀ ਵਿਛਾਤੀ ਆ। ਹੁਣ ਇੱਕ ਵਾਰੀ ਫਿਰ ਇਹਦੀ ਅਗਲੇ ਨਵੇਂ ਸਿਰੇ ਦੀ ਡਸਟਿੰਗ ਕਰਨੀ ਆ। ਤੇ ਪਰ ਇੱਕ ਵਾਰੀ ਅਸੀਂ ਇਹਦੀ ਡੀਪ ਕਲੀਨਿੰਗ ਕਮਰੇ ਦੀ ਮੈਂ ਸਭ 3-4 ਦਿਨ ਹੋ ਗਏ ਕਰ ਚੁੱਕੀ ਆ। ਸਰਦੀਆਂ ਵਾਲੇ ਕੱਪੜੇ ਰੱਖ ਲਏ, ਅਲਮਾਰੀ ਵੀ ਸੈੱਟ ਕਰ ਲਈ ਤੇ ਬੈੱਡ ਦੀ ਚਾਦਰ ਵੀ ਵਿਛਾਤੀ ਸੀ। ਤੇ ਹੁਣ ਇਹਦਾ ਇੱਕ ਵਾਰੀ ਫੇਰ ਅਸੀਂ ਕਰਾਂਗੇ ਡਸਟਿੰਗ ਤੇ ਆ ਬਿਸਤਰਾ ਚੱਕਾਂਗੇ। ਇੰਨਾ ਪੋਰਸ਼ਨ ਨਾ ਹਿਸਾਬ ਲਾ ਲਓ ਤੁਸੀਂ, ਆਹ ਕਮਰਾ, ਅੱਧੀ ਲੋਬੀ ਤੇ ਡਰਾਇੰਗ ਰੂਮ ਸਭ ਟਿਪ ਟੌਪ ਕਰ ਚੁੱਕੇ ਹਾਂ, ਬਿਲਕੁਲ ਹੀ ਸਾਫ ਸੁਥਰਾ ਡੀਪ ਕਲੀਨਿੰਗ ਵਾਲਾ ਕਿ ਕੋਈ ਨਹੀਂ। ਪੌੜੀਆਂ ਵੀ ਤੇ ਸਭ ਕਰ ਚੁੱਕੇ ਆ ਤੇ ਰਹਿ ਗਿਆ ਆਹ ਹਿੱਸਾ ਸਿੱਧੇ ਦਾ ਸਿੱਧਾ ਸਾਡਾ ਬੈੱਡਰੂਮ, ਵੈਂਟੀ ਵਾਲਾ ਏਰੀਆ, ਬਾਥਰੂਮ, ਸਟੋਰ ਤੇ ਰਸੋਈ। ਇਹਦੀ ਅਸੀਂ ਹੁਣ ਕਰਾਂਗੇ ਥੋੜ੍ਹੀ ਥੋੜ੍ਹੀ ਕਰਕੇ। ਤੇ ਨਾ ਕਲੀਨਿੰਗ ਤੇ ਵੈਸੇ ਕਰਦੇ ਹੀ ਰਹੀਦਾ, ਇਹ ਨਹੀਂ ਗੱਲ ਅਸੀਂ ਕਰਦੇ ਨਹੀਂ ਆ, ਪਰ ਫਿਰ ਵੀ ਨਾ ਘਰ ਤੁਹਾਨੂੰ ਪਤਾ। ਇੱਧਰ ਮੈਂ ਬਰਤਨ ਸਾਫ਼ ਕਰ ਚੁੱਕੀ, ਆਟਾ ਗੁੰਨ ਲਿਆ, ਸਬਜ਼ੀ ਪਈ ਹੈ ਤੇ ਫੁਲਕੇ ਲਾਣੇ ਆ। ਤੇ ਵਿਹੜੇ ਹੋ ਗਏ ਸੀ ਸਾਡੇ ਸਾਫ਼।
ਉਹ ਮੈਂ ਸਵੇਰੇ ਕਰ ਲਏ ਸੀ ਤੇ ਕੱਪੜੇ ਅੱਜ ਸੀ ਅਸੀਂ ਨਹੀਂ ਧੋਣੇ। ਤੇ ਤੁਹਾਨੂੰ ਦਿਖਾਨੀ, ਕੈਮਰੇ ਦੀ ਕਲੈਰਿਟੀ ਨਹੀਂ ਹੈ ਥੋੜੀ ਜਿਹੀ, ਮਾਫ ਕਰਿਓ। ਸਾਡੀ ਵੱਧ ਤੋਂ ਵੱਧ ਮਦਦ ਕਰੋ ਤਾਂ ਅਸੀਂ ਨਿਊ ਫੋਨ ਲੈ ਸਕੀਏ। ਤੇ ਬੜੀ ਕਿਰਪਾ ਵੈਸੇ ਬਾਬੇ ਦੀ। ਤੇ ਆ ਦੇਖਿਓ, ਹਜੇ ਨਾ ਮੇਰੇ ਬੜੇ ਕੰਮ ਪੈਂਡਿੰਗ ਪਏ, ਟਾਈਮ ਨਹੀਂ ਲੱਗਦਾ। ਟਾਈਮ ਦਾ ਮੈਂ ਨਾ ਸਮਾਂ ਪਹਿਲੋਂ ਇਸ ਤਰ੍ਹਾਂ ਹੀ 11-12 ਵੱਜ ਜਾਂਦੇ ਕੰਮ ਕਾਰ ਕਰਦਿਆਂ ਨੂੰ। ਤੇ ਦੂਸਰੀ ਗੱਲ, ਮੇਰਾ ਸੂਟ ਸਟਿਚਿੰਗ ਕਰਨ ਵਾਲੇ ਪਏ ਨੇ, ਇੱਕ ਦੋ ਸੀਤਾ ਉਹਦੇ ਸਲਵਾਰ ਦੇ ਪੌਂਚੇ ਤਰਪਾਈਆਂ ਪਈਆਂ ਨੇ, ਉਹ ਵੀ ਨਹੀਂ ਮੇਰੇ ਕੋਲ ਕੰਪਲੀਟ ਹੋ ਰਹੇ। ਤੇ ਜ਼ਰੂਰ ਕਰਾਂਗੇ, ਕੱਲ ਪਰਸੋਂ ਤੱਕ ਕਰਾਂਗੇ। ਠੀਕ ਹੈ ਫਰੈਂਡ, ਹੁਣ ਮੈਂ ਤੁਹਾਨੂੰ ਸਾਰੇ ਕੰਬਲ ਚੁੱਕ ਕੇ, ਇੱਥੇ ਚਾਦਰ ਵਿਛਾ ਕੇ, ਆ ਵੀ ਬੈੱਡ ਦੀ ਵਿਛਾ ਕੇ, ਸਾਰੇ ਕਮਰਿਆਂ ਡਸਟਿੰਗ ਕਰਕੇ, ਝਾੜੂ ਲਾ ਕੇ ਫਿਰ ਮਿਲਦੀ ਹਾਂ, ਫਿਰ ਮਿਲਦੀ ਹਾਂ।